ਦੀਵਾਲੀ ਜਾਂ ਬੰਦੀ ਛੋੜ ਦਿਵਸ, ਸਾਡੇ ਤਿਉਹਾਰ ਦਾ ਅਸਲੀ ਨਾਮ ਕੀ ਹੈ? ਇਹ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਮ ਨਾਲ ਜੁੜਿਆ ਹੋਇਆ ਹੈ। ਪਰ ਕੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਰਿਹਾਈ ਦੀਵਾਲੀ ਵਾਲੇ ਦਿਨ ਹੋਈ ਸੀ ਜਾਂ ਫਿਰ ਉਹ ਦੀਵਾਲੀ ਵਾਲੇ ਦਿਨ ਅੰਮ੍ਰਿਤਸਰ ਸਾਹਿਬ ਪਹੁੰਚੇ ਸਨ? ਸਾਡਾ ਇਤਿਹਾਸ ਇਸ ਬਾਰੇ ਕੀ ਕਹਿੰਦਾ ਹੈ? ਆਖਰ ਗੁਰੂ ਸਾਹਿਬ ਨੂੰ ਕੈਦ ਕਿਉਂ ਕੀਤਾ ਗਿਆ ਸੀ ਅਤੇ ਉਹ ਕਿੰਨਾ ਚਿਰ ਕੈਦ ਰਹੇ? ਕੋਈ ਇਸ ਬਾਰੇ 40 ਦਿਨ ਲਿਖਦਾ ਹੈ, ਕੋਈ 2 ਸਾਲ ਤੇ ਕੋਈ 12 ਸਾਲ। ਕਈ ਤਾਂ ਭਟਵਈਆਂ ਦੇ ਆਧਾਰ ਤੇ 7 ਸਾਲ ਵੀ ਲਿਖਦੇ ਹਨ। ਪਰ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਸਾਰਾ ਕੁਝ ਗਲਤ ਕਿਵੇਂ ਹੈ ਅਤੇ ਗੁਰੂ ਸਾਹਿਬ ਦੀ ਕੈਦ ਦਾ ਅਸਲ ਸਮਾਂ ਕਿੰਨਾ ਸੀ। ਅਤੇ ਸਭ ਤੋਂ ਜ਼ਰੂਰੀ ਸਵਾਲ, ਗੁਰੂ ਸਾਹਿਬ ਦੀ ਰਿਹਾਈ ਕਿਹੜੇ ਕਾਰਨਾਂ ਕਰਕੇ ਹੋਈ? ਕਿਉਂਕਿ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਕਦੀ ਵੀ ਕਿਸੇ ਨੂੰ ਰਿਹਾ ਨਹੀਂ ਸੀ ਕੀਤਾ ਜਾਂਦਾ। ਇਤਿਹਾਸ ਦੀ ਖੋਜ ਕਰਕੇ ਜੋ ਕੁਝ ਸਾਨੂੰ ਲੱਭਾ ਹੈ, ਉਹ ਅਸੀਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਇਨਫੋਰਮੇਸ਼ਨ ਤੁਹਾਡੇ ਲਈ ਬਿਲਕੁਲ ਹੀ ਨਵੀਂ ਅਤੇ ਹੈਰਾਨ ਕਰ ਦੇਣ ਵਾਲੀ ਹੋਵੇਗੀ। ਸੱਚ ਜਾਣਨ ਲਈ ਸਾਡੀ ਸਾਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ।